ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਮ ਬਾ ਸ਼ਮਸ਼ੀਰ ਦਸਤ। ਰਬਾਬ ਨਾਲ ਕੰਮ ਸਰਨਾ ਸੀ। ਰਬਾਬ ਤੋਂ ਸਿੱਖੀ ਦਾ ਪੈਂਡਾ, ਰਬਾਬ ਤੋਂ ਨਗਾਰਾ। ਸਿੱਖੀ ਦਾ ਪੈਂਡਾ ਦਾਨਾ, ਦਾਨੇ ਤੋਂ ਮਰਦਾਨਾ, ਮਰਦਾਨੇ ਤੋਂ ਬੰਦਾ। ਸਿੱਖੀ ਦਾ ਪੈਂਡਾ ਇਹੀ ਹੈ, ਜੇ ਮੱਧਮ ਆਵਾਜ਼ ਨਾਲ ਜਾਗਣ ਵਾਲੇ ਪੁਰਸ਼ ਸਨ, ਸਮਾਂ ਆ ਗਿਆ ਹੁਣ ਰਬਾਬ ਦੀ ਨਹੀਂ, ਹੁਣ ਨਗਾਰੇ ਦੀ ਲੋੜ ਹੈ। ਤੇ ਪਾਤਸ਼ਾਹ ਕਹਿੰਦੇ ਆ ਜਾ ਫਿਰ ਵੇਖ ਲੈ, ਮੇਰੇ ਕੋਲ ਕੁਝ ਨਹੀਂ, ਔਰੰਗਜ਼ੇਬ ਤੇਰੇ ਕੋਲ ਸਾਰਾ ਕੁਝ ਹੈ। ਮੇਰੇ ਲਾਡਲੇ ਜਿਗਰ ਲਖਤੇ ਜਿਗਰ ਵੀ ਸ਼ਹੀਦ ਹੋ ਗਏ, ਪਿਆਰਾ ਖਾਲਸਾ ਸ਼ਹੀਦ ਹੋ ਗਿਆ, ਮੇਰਾ ਘਰ ਉਜੜ ਗਿਆ, ਮੇਰੇ ਪੈਰਾਂ 'ਚ ਜੋੜਾ ਨਹੀਂ, ਮੇਰੇ ਸਿਰ 'ਤੇ ਤੋੜਾ ਨਹੀਂ, ਮੇਰੇ ਹੱਥ ਵਿੱਚ ਸ਼ਸਤਰ ਨਹੀਂ, ਮੇਰੇ ਨੀਲਾ ਘੋੜਾ ਨਹੀਂ। ਪਰ ਇੱਕ ਗੱਲ ਹੈ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦੇ ਐਸ਼ ਅਰਸ਼, ਖੁਦਾਵੰਦ ਬਖਸ਼ੰਦੇ ਐਸ਼ ਅਰਸ਼, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਕਮਾਲੇ ਕਰਾਮਾਤ ਕਾਇਮ ਕਰੀਮ, ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਿਹਾ ਕੋ ਰਹੀਮ, ਰਜ਼ਾ ਬਖਸ਼ ਰਾਜ਼ਿਕ ਰਿਹਾ ਕੋ ਰਹੀਮ, ਕਮਾਲੇ ਕਰਾਮਾਤ ਕਾਇਮ ਕਰੀਮ, ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਅਮਾਂ ਬਖਸ਼ ਬਖਸ਼ੰਦੇ ਓ ਦਸਤਗੀਰ, ਅਮਾਂ ਬਖਸ਼ ਬਖਸ਼ੰਦੇ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਵੋ ਦਿਲ ਖਤਾ ਬਖਸ਼ ਰੋਜ਼ੀ ਦੇਵੋ ਦਿਲ ਪਜੀਰ, ਅਮਾ ਬਖਸ਼ ਬਖਸ਼ਿੰਦੇ ਓ ਦਸਤਗੀਰ, ਅਮਾ ਬਖਸ਼ ਬਖਸ਼ਿੰਦੇ ਖਤਾ ਬਖਸ਼ ਰੋਜ਼ੀ ਦੇਵੋ ਦਿਲ ਪਜ਼ੀਰ। ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼, ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼। ਬਾਲਾਚਾਰਗੀ ਦਰਮਿਆਂ ਆਮਦੰ ਬਤਦਬੀਰ ਤੀਰੋ ਤੁਫੰਗ ਆਮਦੰ। ਬਾਲਾਚਾਰਗੀ ਦਰਮਿਆਂ ਆਮਦੰ ਬਤਦਬੀਰ ਤੀਰੋ ਤੁਫੰਗ ਆਮਦੰ, ਬਤਦਬੀਰ ਤੀਰੋ ਤੁਫੰਗ ਆਮਦੰ। ਹਮੂ ਮਰਦ ਬਾਇਦ ਬਵਦ ਸੁਖਨਵਰ, ਨਾ ਸ਼ਿਕਵੇ ਦਿਗਰ ਦਰਦਾਨੇ ਦਿਗਰ। ਹਮੂ ਮਰਦ ਬਾਇਦ ਬਵਦ ਸੁਖਨਵਰ, ਨਾ ਸ਼ਿਕਵੇ ਦਿਗਰ ਦਰਦਾਨੇ ਦਿਗਰ, ਨਾ ਸ਼ਿਕਵੇ ਦਿਗਰ ਦਰਦਾਨੇ। ਹਮੂ ਮਰਦ ਬਾਇਦ ਬਵਦ ਸੁਖਨਵਰ, ਨਾ ਸ਼ਿਕਵੇ ਦਿਗਰ ਦਰਦਹਾਨੇ ਦਿਗਰ। ਮੇਰਾ ਦਿਲ ਤੇ ਮੂੰਹ ਇੱਕੋ ਜਿਹਾ ਹੀ ਹੈ, ਦਿਲ 'ਚ ਵੀ ਫਰੇਬ ਨਹੀਂ, ਮੂੰਹ 'ਚ ਵੀ ਫਰੇਬ ਨਹੀਂ। ਦਿਲੋਂ ਮੁਹੱਬਤ ਜਿਨ੍ਹਾਂ ਦੀ ਹੁੰਦੀ ਹੈ ਨਾ, ਦਿਲੋਂ ਮੁਹੱਬਤ ਜਿਨ, ਉਹ ਸੱਚੇ ਸਹੀ ਸੱਚੇ ਆ। ਪਰ ਤੂੰ ਤੇ ਮੁਖੋਂ ਵੀ ਖੋਟਾ ਤੇ ਦਿਲੋਂ ਵੀ ਖੋਟਾ ਔਰੰਗਜ਼ੇਬ। ਹਮੂ ਮਰਦ ਬਾਇਦ, ਮੈਨੂੰ ਪਹਿਲੇ ਪਾਤਸ਼ਾਹ ਨੇ ਗੱਦੀ ਨਸ਼ੀਨ ਕੀਤਾ ਤਾਂ ਉਹ ਵੀ ਮਰਦ ਦੀ ਬਾਤ ਕਰ ਗਏ। ਆਵਣ ਅਠੱਤਰ ਜਾਨ ਸਤਾਨਵੇਂ, ਹੋਰ ਵੀ ਉੱਠਸੀ ਮਰਦ ਕਾ ਚੇਲਾ। ਹਮੂ ਮਰਦ ਬਾਇਦ ਬਬਦ ਸੁਖਨ ਵਰਨਾ ਸ਼ਿਕਮੇ ਦਿਗਰ ਦਰਦ ਹਾਨੇ ਜਿਗਰ। ਮੈਂ ਉਹ ਮਰਦ ਹਾਂ। ਇਹ ਉੱਠਿਆ ਚੇਲਾ ਮਰਦ ਕਾ ਮਰਦਾਨ ਸਦਾਏ। ਹੁਣ ਮੇਰਾ ਖਾਲਸਾ ਵੀ ਮਰਦ ਹੈ ਦੁਨੀਆ ਦੇ ਅੰਦਰ, ਇਹ ਮਰਦਾਂ ਵਾਲੇ ਕੰਮ ਕਰੇਗਾ, ਦੁਨੀਆ ਇਹਨੂੰ ਵੀ ਪੂਜੇਗੀ। ਤੋ ਐਸੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਬਾਬਾ ਜੀ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਜਿਨ੍ਹਾਂ ਦੇ ਦਰਬਾਰ 'ਚ ਪਹਿਲੀ ਹਾਜ਼ਰੀ ਅਸੀਂ ਭਰੀ ਦਰਸ਼ਨ ਕੀਤੇ ਹਨ ਸਾਧ ਸੰਗਤ ਆਪ ਜੀ ਦੇ।
ਬਾਬਾ ਸੱਜਣ ਸਿੰਘ ਜੀ, ਸਾਰੇ ਦੇ ਸਾਰੇ ਗੁਰੂ ਕੇ ਕੀਰਤਨੀਏ, ਗੁਰੂ ਪਿਆਰੀ ਸਾਧ ਸੰਗਤ ਆਪ ਜੀ, ਕਿਉਂਕਿ ਕੀਰਤਨ ਦਾ ਮੈਟਰ ਬੜਾ ਲੰਮਾ ਹੈ। ਪਹਿਲੀਆਂ ਲੋਕਾਤਾਂ ਅਰਬੀ ਦੀਆਂ ਨੇ, ਕਮਾਲੇ ਕਰਾਮਾਤ ਕਾਇਮ ਕਰੀਮ ਕੱਕਾ ਅੱਖਰ, ਰਜ਼ਾ ਬਖਸ਼ ਰਾਜ਼ਿਕ ਰਹਾਇਕੁਨ ਰਹੀਮ, ਫਿਰ ਅਗਾਂਹ ਫਾਰਸੀ ਸ਼ੁਰੂ ਹੋ ਜਾਂਦੀ ਹੈ। ਬੜਾ ਹੀ ਡਾਢਾ ਵਿਅੰਗ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਇਤਿਹਾਸ 'ਚ ਪੇਸ਼ ਕੀਤਾ, ਹਰ ਸੱਚਾਈ ਬਿਆਨ ਕੀਤੀ। ਐਸੇ ਗੁਰਦੇਵ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।